ਦਾ ਕੋਈ ਉੱਥੇ ਦੋ ਭਰਾਵਾਂ ਦਾ ਆਪਸ ਝਗੜਾ ਹੋ ਗਿਆ, ਉੱਥੇ ਵੀ ਨਹੀਂ ਸੀ, ਉਹਨੂੰ ਤਿੰਨ ਸੌ ਸੱਤ ਦਾ ਪਰਚਾ ਦੇ ਕੇ ਅੰਦਰ ਕਰਤਾ। ਕਿਸੇ ਟਰੈਕਟਰ ਦਾ ਐਕਸੀਡੈਂਟ ਹੋਇਆ ਤੇ ਟਰੈਕਟਰ ਚਾਲਕ ਦੇ ਉੱਤੇ ਤਿੰਨ ਸੌ ਸੱਤ ਦਾ ਪਰਚਾ। ਸਾਡੇ ਉੱਗੀ ਦੇ ਵਿੱਚ ਕੋਈ ਤਕਰੀਬਨ ਛੇ ਕੁ ਮਹੀਨੇ ਪਹਿਲਾਂ ਇੱਕ ਪੰਚਾਇਤ ਦੀ ਜਗ੍ਹਾ ਖਾਲੀ ਕਰਾਉਣ ਲਈ ਜਦੋਂ ਮੋਹਤਵਾਰ ਸੱਜਣ ਸਾਰੇ ਉੱਥੇ ਗਏ ਤੇ ਪੰਚਾਇਤੀ ਜਗ੍ਹਾ ਤਾਂ ਕੀ ਜੋ ਸਰਕਾਰ ਕਹਿੰਦੀ ਖਾਲੀ ਕਰਾਉਣੀ, ਪਰ ਉਹ ਮੋਹਤਵਾਰ ਸੱਜਣਾ ਦੇ ਉੱਤੇ ਚੋਰੀ ਦਾ ਪਰਚਾ। ਮੈਂਬਰ ਪੰਚਾਇਤਾਂ ਨੂੰ ਆਪਣੇ ਥਾਣਿਆਂ ਦੇ ਵਿੱਚ ਬੁਲਾ ਕੇ ਸਾਰਾ ਸਾਰਾ ਦਿਨ ਬਿਠਾਈ ਰੱਖਿਆ ਜਾਂਦਾ ਹੈ। ਪ੍ਰੈਸ ਕਾਨਫਰੰਸ ਕੀਤੀ ਸੀ ਸਾਡੇ ਮਨਜਿੰਦਰ ਸਿੰਘ ਜਿਹੜੇ ਸ਼ਾਮਲ ਹੋਏ ਸੀ ਟਾਹਲੀ ਤੋਂ, ਉਹਨਾਂ ਦੇ ਉੱਤੇ ਤਿੰਨ ਸੌ ਤੇਈ, ਤਿੰਨ ਸੌ ਚੌਵੀ, ਤਿੰਨ ਸੌ ਛੱਬੀ ਦੇ ਪਰਚੇ ਦੇ ਕੇ ਜੇਲ੍ਹ ਦੇ ਵਿੱਚ ਭੇਜ ਦਿੱਤਾ ਜਾਂਦਾ ਹੈ। ਕੀ ਹੈ ਜਿਹੜੇ ਸਾਡਾ ਕੋਈ ਕੰਪਲੇਂਟ ਦੇਣ ਜਾਂਦਾ ਤੇ ਉਹ ਕੰਪਲੇਂਟ ਥਾਣਿਆਂ ਦੇ ਵਿੱਚ ਉਦਾਂ ਹੀ ਰੁਲਦੀ ਰਹਿੰਦੀ ਹੈ, ਉਹਦੀ ਕੋਈ ਸੁਣਵਾਈ ਨਹੀਂ ਹੁੰਦੀ। ਜੇ ਕੋਈ ਇਨਕੁਆਇਰੀ ਲਵਾਉਣ ਜਾਂਦੇ ਆ ਤੇ ਸਾਨੂੰ ਗੱਲਾਂ ਬਾਤਾਂ ਕਰਕੇ ਉੱਥੋਂ ਤੋਰ ਦਿੱਤਾ ਜਾਂਦਾ ਹੈ। ਆਪਾਂ ਗੱਲ ਕਰੀਏ ਤਾਂ ਸ਼ਹਿਰ ਦੇ ਵਿੱਚ ਬੜੇ ਤਿੰਨ ਸੌ ਸੱਤ ਦੇ ਪਰਚੇ ਹੋਏ ਜਿਹੜੇ ਫੈਸਲਾ ਹੋ ਜਾਂਦਾ ਹੈ। ਸੋ ਅਸੀਂ ਇਹ ਸਮਝਦੇ ਹਾਂ ਕਿ ਤਿੰਨ ਸੌ ਸੱਤ ਦੇ ਪਰਚੇ ਨੂੰ ਇੱਕ ਟੂਲ ਜਿਹਾ ਬਣਾ ਲਿਆ। ਸੀਨੀਅਰ ਲੀਡਰਸ਼ਿਪ ਦੀ ਮੀਟਿੰਗ ਹੋਈ, ਇਸ ਮੀਟਿੰਗ ਦੇ ਵਿੱਚ ਇੱਕ ਫੈਸਲਾ ਲਿਆ ਗਿਆ ਕਿ ਪੱਚੀ ਤਰੀਕ ਨੂੰ ਸਵੇਰੇ ਗਿਆਰਾਂ ਵਜੇ ਅਸੀਂ ਪ੍ਰਸ਼ਾਸਨ ਦਾ ਘਿਰਾਓ ਡੀਐਸਪੀ ਦਫ਼ਤਰ ਦੇ ਬਾਹਰ ਕਰਾਂਗੇ ਔਰ ਇਹ ਘਿਰਾਓ ਸਾਡਾ ਚਾਰ ਵਜੇ ਤੱਕ ਜਾਰੀ ਰਹੇਗਾ। ਪੁਲਿਸ ਪ੍ਰਸ਼ਾਸਨ ਦੇ ਇੱਕ ਥਾਣੇਦਾਰ ਸਾਹਿਬ ਦਾ ਕਹਿਣਾ ਹੈ ਕਿ ਜਿਹੜੀ ਸਰਕਾਰ ਹੈ ਇਹ ਐਸਐਸਪੀ ਔਰ ਪ੍ਰਸ਼ਾਸਨ ਤੋਂ ਬਹੁਤ ਉੱਤੇ ਹੁੰਦੀ ਹੈ, ਹਿੱਸਾ ਹੈ ਐਮਐਲਏ ਸਾਹਿਬ ਨੇ। ਸੋ ਅਸੀਂ ਚਾਰ ਵਜੇ ਤੋਂ ਬਾਅਦ ਜਿਹੜਾ ਇਹ ਆਪਣਾ ਧਰਨਾ ਹੈ ਇਹ ਅਸੀਂ ਐਮਐਲਏ ਸਾਹਿਬ ਦੇ ਘਰ ਦੇ ਬਾਹਰ ਲਾਵਾਂਗੇ। ਸਾਡੇ ਵਿਧਾਇਕਾ ਮੈਡਮ ਨੇ ਇਹ ਸ਼੍ਰੋਮਣੀ ਅਕਾਲੀ ਦਲ 'ਚ ਰਹੇ ਹੈ, ਜਿੱਥੇ ਅੱਜ ਇਹ ਆਪਣੇ ਹੀ ਆਕਾ ਸੁਖਬੀਰ ਬਾਦਲ ਨੂੰ ਕਹਿੰਦੇ ਵੀ ਪਹੁੰਚੇ ਨਹੀਂ ਗਿੱਲੇ ਹੋਏ, ਉਹਦੇ ਲਈ ਇਹ ਪੱਚੀ ਪੱਚੀ ਸਾਲ ਦੇ ਨਾਅਰੇ ਲਾਉਂਦੇ ਰਹੇ ਹੈ। ਇਹਨਾਂ ਨੂੰ ਉਦਣ ਲੱਗਦਾ ਸੀਗਾ ਕਿ ਸੁਖਬੀਰ ਬਾਦਲ ਦਾ ਰਾਜ ਪੱਚੀ ਸਾਲ ਨਹੀਂ ਜਾਣਾ, ਦਸ ਸਾਲ ਉਹ ਹੰਡਾ ਕੇ ਤੇ ਨਾਲ ਹੀ ਛਾਲ ਮਾਰੀ ਤੇ ਅੱਜ ਦੂਜਾ ਰਾਜ ਹੰਡਾ ਰਹੇ ਨੇ। ਉਹ ਕਹਿੰਦੇ ਮੌਲਵੀ ਉਦਾਂ ਹੀ ਪੜਾਉਂਦਾ ਜਿੱਦਾਂ ਪੜ੍ਹਿਆ ਸੀਗਾ। ਸੋ ਇਹਨਾਂ ਨੇ ਜੋ ਅਕਾਲੀ ਦਲ ਤੋਂ ਸਿੱਖਿਆ ਉਦਾਂ ਹੀ ਤਸ਼ੱਦਦ ਕਰਦੇ ਆ, ਪਰਨੇ ਔਰ ਪਰਚੇ ਦੀ ਰਾਜਨੀਤੀ ਕਰਦੇ ਆ। ਅਸੀਂ ਇਹਦੇ ਖਿਲਾਫ ਹੈ। ਜੇ ਕਾਂਗਰਸ ਪਾਰਟੀ ਨੇ ਸੁਖਬੀਰ ਸਿੰਘ ਬਾਦਲ ਦਾ ਰਾਜ ਨਹੀਂ ਰਹਿਣ ਦਿੱਤਾ ਤੇ ਇੱਥੇ ਝਾੜੂ ਵਾਲਾ ਵੀ ਕੋਈ ਨਹੀਂ ਰਹਿਣਾ। ਉਹ ਪਿਛਲੇ ਕੁਝ ਦਿਨਾਂ ਤੋਂ ਤਕਰੀਬਨ ਆਪਾਂ ਕਹਿ ਸਕਦੇ ਹਾਂ ਕਿ ਪਿਛਲੇ ਛੇ ਕੁ ਮਹੀਨਿਆਂ ਦੇ ਉੱਤੋਂ ਕਾਫੀ ਇੱਕ ਤਸ਼ੱਦਦ ਦਾ ਦੌਰ ਜਿਹੜਾ ਉਹ ਪੁਲਿਸ ਸਟੇਟ ਜਿਹੜੀ ਅੱਗੇ ਆਪਾਂ ਅਖਬਾਰਾਂ 'ਚ ਸੁਣਦੇ ਸੀ, ਉਹ ਨਕੋਦਰ ਦੇ ਵਿੱਚ ਦੇਖਣ ਨੂੰ ਮਿਲੀ ਕਿ ਸਾਡੇ ਨਕੋਦਰ ਹਲਕੇ ਦੇ ਵਿੱਚ ਬਹੁਤ ਸਾਰੇ ਮਸਲੇ ਇਦਾਂ ਦੇ ਹੋਏ ਜਿਹੜੇ ਸੋਚ ਤੋਂ ਵੀ ਪਰੇ ਹੈ। ਜਿਵੇਂ ਪਿਛਲੇ ਦਿਨੀ ਇੱਕ ਸਾਡਾ ਸਾਥੀ, ਉਹਦਾ ਕੋਈ ਉੱਥੇ ਦੋ ਭਰਾਵਾਂ ਦਾ ਆਪਸ ਝਗੜਾ ਹੋ ਗਿਆ, ਉੱਥੇ ਵੀ ਨਹੀਂ ਸੀ, ਉਹਨੂੰ ਤਿੰਨ ਸੌ ਸੱਤ ਦਾ ਪਰਚਾ ਦੇ ਕੇ ਅੰਦਰ ਕਰਤਾ। ਕਿਸੇ ਟਰੈਕਟਰ ਦਾ ਐਕਸੀਡੈਂਟ ਹੋਇਆ ਤੇ ਟਰੈਕਟਰ ਚਾਲਕ ਦੇ ਉੱਤੇ ਤਿੰਨ ਸੌ ਸੱਤ ਦਾ ਪਰਚਾ। ਸਾਡੇ ਉੱਗੀ ਦੇ ਵਿੱਚ ਕੋਈ ਤਕਰੀਬਨ ਛੇ ਕੁ ਮਹੀਨੇ ਪਹਿਲਾਂ ਇੱਕ ਪੰਚਾਇਤ ਦੀ ਜਗ੍ਹਾ ਖਾਲੀ ਕਰਾਉਣ ਲਈ ਜਦੋਂ ਮੋਹਤਵਾਰ ਸੱਜਣ ਸਾਰੇ ਉੱਥੇ ਗਏ ਤੇ ਪੰਚਾਇਤ ਦੀ ਜਗ੍ਹਾ ਤਾਂ ਕੀ ਜੋ ਸਰਕਾਰ ਕਹਿੰਦੀ ਖਾਲੀ ਕਰਾਉਣੀ, ਪਰ ਉਹ ਮੋਹਤਵਾਰ ਸੱਜਣਾ ਦੇ ਉੱਤੇ ਚੋਰੀ ਦਾ ਪਰਚਾ। ਸਾਡੇ ਮੈਂਬਰ ਪੰਚਾਇਤਾਂ ਨੂੰ ਆਪਣੇ ਥਾਣਿਆਂ ਦੇ ਵਿੱਚ ਬੁਲਾ ਕੇ ਸਾਰਾ ਸਾਰਾ ਦਿਨ ਬਿਠਾਈ ਰੱਖਿਆ ਜਾਂਦਾ ਹੈ ਔਰ ਸ਼ਾਮ ਨੂੰ ਜਦੋਂ ਕੋਈ ਗੱਲ ਨਹੀਂ ਲੱਭਦੀ ਉਹਨੂੰ ਘਰੇ ਭੇਜਣ ਲੱਗਿਆ ਇਹ ਵੀ ਕਿਹਾ ਜਾਂਦਾ ਹੈ ਕਿ ਜਿਹੜੀ ਸਾਡੀ ਸਰਕਾਰ ਹੈ ਇਹ ਐਸਐਸਪੀ ਤੋਂ ਉੱਤੇ ਹੁੰਦੀ ਹੈ। ਸੋ ਇਹਦੇ ਤੋਂ ਬਿਨਾ ਪਿੱਛੇ ਜੇ ਤੁਸੀਂ ਪ੍ਰੈਸ ਕਾਨਫਰੰਸ ਕੀਤੀ ਸੀ, ਸਾਡੇ ਮਨਜਿੰਦਰ ਸਿੰਘ ਜਿਹੜੇ ਸ਼ਾਮਲ ਹੋਏ ਸੀ ਟਾਹਲੀ ਤੋਂ, ਉਹਨਾਂ ਦੇ ਉੱਤੇ ਤਿੰਨ ਸੌ ਤੇਈ, ਤਿੰਨ ਸੌ ਚੌਵੀ, ਤਿੰਨ ਸੌ ਛੱਬੀ ਦੇ ਪਰਚੇ ਦੇ ਕੇ ਜੇਲ੍ਹ ਦੇ ਵਿੱਚ ਭੇਜ ਦਿੱਤਾ ਜਾਂਦਾ। ਸੋ ਔਰ ਦੂਜੇ ਪਾਸੇ ਉਲਟਾ ਕੰਮ ਕੀ ਹੈ ਕਿ ਜਿਹੜੇ ਸਾਡੇ ਸਾਥੀ ਹੈ, ਜਿਹੜੇ ਸਾਡਾ ਕੋਈ ਕੰਪਲੇਂਟ ਦੇਣ ਜਾਂਦਾ ਤੇ ਉਹ ਕੰਪਲੇਂਟ ਥਾਣਿਆਂ ਦੇ ਵਿੱਚ ਉਦਾਂ ਹੀ ਰੁਲਦੀ ਰਹਿੰਦੀ ਹੈ, ਉਹਦੀ ਕੋਈ ਸੁਣਵਾਈ ਨਹੀਂ ਹੁੰਦੀ। ਜੇ ਕੋਈ ਇਨਕੁਆਇਰੀ ਲਵਾਉਣ ਜਾਂਦੇ ਆ ਤੇ ਸਾਨੂੰ ਗੱਲਾਂ ਬਾਤਾਂ ਕਰਕੇ ਉੱਥੋਂ ਤੋਰ ਦਿੱਤਾ ਜਾਂਦਾ ਹੈ। ਸਾਡੇ ਬਿਲਗੇ ਦੇ ਕੁਝ ਸੱਜਣ ਜਿਨ੍ਹਾਂ ਦਾ ਇੱਕ ਪਰ ਪਰਚੇ ਦੀ ਪੁਲਿਸ ਵੱਲੋਂ ਆਪ ਹਾਈ ਕੋਰਟ ਦੇ ਵਿੱਚ ਇਹ ਲਿਖ ਕੇ ਦੇ ਦਿੱਤਾ ਗਿਆ ਕਿ ਜਿਹੜਾ ਪੁਲਿਸ ਹੈ ਇਹਨੇ ਪਰਚਾ ਕੈਂਸਲ ਕਰ ਦਿੱਤਾ ਹੈ, ਪਰ ਉਹ ਦੁਬਾਰਾ ਪੰਜ ਚਾਰ ਸਾਲਾਂ ਬਾਅਦ ਫੇਰ ਕੰਪਲੇਂਟ ਨੂੰ ਖੋਲ ਦੇਣਾ। ਜਿਹੜੇ ਡੀਐਸਪੀ ਨੇ ਲਿਖ ਕੇ ਭੇਜਿਆ ਕਿ ਪਰਚਾ ਕੈਂਸਲੇਸ਼ਨ ਦੀ ਰਿਪੋਰਟ, ਉਹੀ ਦੁਬਾਰਾ ਇਨਕੁਆਇਰੀ ਕਰੇ। ਇਹ ਤੋਂ ਜੇ ਆਪਾਂ ਗੱਲ ਕਰੀਏ ਤਾਂ ਸ਼ਹਿਰ ਦੇ ਵਿੱਚ ਬੜੇ ਤਿੰਨ ਸੌ ਸੱਤ ਦੇ ਪਰਚੇ ਹੋਏ ਜਿਹੜੇ ਫੈਸਲਾ ਹੋ ਜਾਂਦਾ ਹੈ। ਸੋ ਅਸੀਂ ਇਹ ਸਮਝਦੇ ਹਾਂ ਕਿ ਤਿੰਨ ਸੌ ਸੱਤ ਦੇ ਪਰਚੇ ਨੂੰ ਇੱਕ ਟੂਲ ਜਿਹਾ ਬਣਾ ਲਿਆ ਔਰ ਇਕੱਲਾ ਇੱਥੇ ਹੀ ਬਸ ਨਹੀਂ, ਆ ਹੜ੍ਹਾਂ ਦਾ ਮੁਆਵਜ਼ੇ ਦੀ ਜੇ ਆਪਾਂ ਗੱਲ ਕਰਦੇ ਹਾਂ, ਜੇ ਸਾਡਾ ਕੋਈ ਕਾਂਗਰਸੀ ਪਰਿਵਾਰ ਜਾਂ ਸਾਡਾ ਕੋਈ ਕਾਂਗਰਸੀ ਵਰਕਰ ਕਿਸੇ ਪਟਵਾਰੀ ਜਾਂ ਤਹਿਸੀਲਦਾਰ ਨਾਲ ਗੱਲ ਕਰਦਾ ਕਿ ਇਹਨਾਂ ਨੂੰ ਮੁਆਵਜ਼ਾ ਦੇਣਾ ਚਾਹੀਦਾ, ਉਹਨਾਂ ਦੀ ਗੱਲ ਨਹੀਂ ਕੀਤੀ ਜਾਂਦੀ ਤੇ ਦੂਜਿਆਂ ਦੇ ਜਿਹੜੇ ਵਿਰੋਧੀ ਜਿਹੜੀ ਸੱਤਾ ਧਿਰ ਹੈ ਉਹਦੇ ਜਿਹੜੇ ਆਗੂ ਨੇ ਉਹਨਾਂ ਨੂੰ ਮੋਹਰੇ ਲਿਜਾ ਲਿਜਾ ਕੇ ਮੁਆਵਜ਼ਿਆਂ ਦਾ ਜਿਹੜਾ ਉਹ ਕਰਾਇਆ ਜਾ ਰਿਹਾ, ਜਿਹੜਾ ਮੁਆਇਨਾ ਹੋ ਰਿਹਾ ਮੌਕੇ ਤੇ। ਸੋ ਸਾਡਾ ਇਹ ਮੰਨਣਾ ਹੈ ਕਿ ਇਹ ਜਿਹੜਾ ਜਿਹੜਾ ਇਹ ਮੁਆਵਜ਼ਾ ਹੈਗਾ ਇਹ ਸਰਕਾਰ ਵੱਲੋਂ ਦਿੱਤਾ ਜਾਣਾ ਹੈ ਔਰ ਸਾਰੇ ਬਸ਼ਿੰਦਿਆਂ ਨੂੰ ਦਿੱਤਾ ਜਾਣਾ ਹੈ, ਪਰ ਜਿਹੜੇ ਕੁਝ ਝਾੜੂ ਦੇ ਸਾਥੀ ਹੈ ਉਹ ਲੋਕਾਂ ਨੂੰ ਇਹ ਮਜਬੂਰ ਕਰ ਰਹੇ ਹੈ ਕਿ ਜੇ ਤੁਸੀਂ ਝਾੜੂ 'ਚ ਸ਼ਾਮਲ ਹੋਵੋਗੇ ਤਾਂ ਹੀ ਜਿਹੜਾ ਮੁਆਵਜ਼ਾ ਦਿੱਤਾ ਜਾਊਗਾ।
ਪਿੱਛੇ ਜਿਹੇ ਸਾਡੇ ਸੀਨੀਅਰ ਮੈਂਬਰ ਨੇ ਸੁਰਜੀਤ ਚੁੱਟ ਜੀ, ਪੱਤਰਕਾਰਤਾ ਨਾਲ ਵੀ ਸੰਬੰਧ ਰੱਖਦੇ ਆ, ਉਹਨਾਂ ਨੂੰ ਪੈਂਹਠ ਸੌ ਰੁਪਏ ਦਾ ਉਹਨਾਂ ਦਾ ਸਾਰਾ ਘਰ ਡਿੱਗਣ ਦੇ ਉੱਤੇ ਪਾਤਾ, ਜਿਹੜਾ ਕੋਈ ਬੜੀ ਹੀ ਮਾੜੀ ਗੱਲ ਮੈਂ ਸਮਝਦਾ ਕਿ ਪੈਂਹਠ ਸੌ ਰੁਪਏ ਦੇ ਨਾਲ ਤਾਂ ਜਿਹੜਾ ਘਰ ਡਿੱਗਿਆ ਉਹਦਾ ਮਲਬਾ ਵੀ ਇਕੱਠਾ ਨਹੀਂ ਕਰਾਇਆ ਜਾ ਸਕਦਾ। ਸੋ ਇਹਦੇ ਤੋਂ ਬਿਨਾ ਮੈਂ ਤੁਹਾਨੂੰ ਹੋਰ ਦੱਸਦਾ ਹਾਂ ਕਿ ਕਦੀ ਕਿਸੇ ਸਰਪੰਚ ਤੇ ਕਿਸੇ ਪੰਚ ਤੇ ਜੇ ਮੈਂ ਗੱਲ ਕਰਾਂ ਤੇ ਦੋ ਹਜ਼ਾਰ ਸਤਾਰਾਂ ਦੇ ਵਿੱਚ ਸਾਡੇ ਬਹੁਤ ਸਾਰੇ ਜਿਹੜੇ ਸਰਪੰਚ ਸੀਗੇ ਤੇ ਉਹਨਾਂ ਦੇ ਵਿੱਚੋਂ ਤਕਰੀਬਨ ਸੱਠ ਪਰਸੈਂਟ ਸਰਪੰਚ ਜਿਹੜੇ ਆ ਦੁਬਾਰਾ ਰਿਪੀਟ ਹੋਏ। ਜਿਹੜੇ ਤਾਂ ਜਿਨ੍ਹਾਂ ਨੇ ਮੰਨ ਮੁੰਨ ਲਿਆ ਕਿ ਅਸੀਂ ਅੱਧੇ ਕੁ ਬੀਬੀ ਦੇ ਨਾਲ ਹੈ ਜਾਂ ਝਾੜੂ ਪਾਰਟੀ ਨੂੰ ਸਮਰਥਨ ਕਰਦੇ ਆ, ਉਹਨਾਂ ਦੇ ਨਾਲ ਤਾਂ ਕੁਝ ਨਹੀਂ ਹੋ ਰਿਹਾ, ਪਰ ਜਿਹੜੇ ਸਰਪੰਚ ਆਪਣੇ ਅੜੇ ਰਹੇ ਉਹਨਾਂ ਨੂੰ ਬੀਡੀਓ ਦਫ਼ਤਰ ਦੇ ਵੱਲੋਂ ਤਰ੍ਹਾਂ ਤਰ੍ਹਾਂ ਦੀਆਂ ਕੰਪਲੇਂਟਸ ਪਾ ਕੇ ਤੰਗ ਪਰੇਸ਼ਾਨ ਕੀਤਾ ਜਾ ਰਿਹਾ। ਸੋ ਇਲੈਕਸ਼ਨ ਦੀਆਂ ਪਟੀਸ਼ਨਸ ਹੋਈਆਂ, ਇਲੈਕਸ਼ਨ ਦੀਆਂ ਪਟੀਸ਼ਨ, ਇਲੈਕਸ਼ਨ ਦਾ ਜਿਹੜਾ ਇਲੈਕਸ਼ਨ ਅਫਸਰ ਹੁੰਦਾ ਉਹ ਐਸਡੀਐਮ ਹੁੰਦਾ, ਤੇ ਐਸਡੀਐਮ ਨੇ ਉਹ ਸਾਰੀਆਂ ਪਟੀਸ਼ਨਾਂ ਜਿਹੜੀਆਂ ਸੀ ਉਹ ਸੁਣੀਆਂ ਸੀ। ਲੋਕ ਹਾਈ ਕੋਰਟ ਦੇ ਵਿੱਚ ਵੀ ਗਏ, ਉਸੇ ਹੀ ਐਸਡੀਐਮ ਨੂੰ ਦੁਬਾਰਾ ਇਨਕੁਆਇਰੀ ਦੇ ਵਿੱਚ ਜਿਹੜੇ ਹੁਣ ਕੇਸ ਲੱਗੇ ਆ ਉਹ ਸੁਣਵਾਈ ਕਰ ਰਿਹਾ। ਇਹ ਸ਼ਰੇਆਮ ਜਿਹੜਾ ਇਹ ਇਹਨਾਂ ਦੀ ਜਿਹੜੀ ਹੈ ਧੱਕਾਸ਼ਾਹੀ ਹੈ, ਕਿਉਂਕਿ ਜਿਨ੍ਹਾਂ ਨੇ ਵੀ ਇਲੈਕਸ਼ਨ ਪਟੀਸ਼ਨਸ ਪਾਈਆਂ ਉਹਨਾਂ ਨੂੰ ਡੀਸੀ ਸਾਹਿਬ ਸੁਣਨ ਜਾਂ ਕੋਈ ਹੋਰ ਸੁਣੇ, ਜਿਹਨੇ ਰੱਦ ਕੀਤੀਆਂ ਜੇ ਉਹੀ ਸੁਣੂਗਾ, ਉਹ ਤਾਂ ਕਦੀ ਨਹੀਂ ਕਹੂਗਾ। ਸੋ ਬੜੇ ਤਰ੍ਹਾਂ ਦੀਆਂ ਧੱਕੇਸ਼ਾਹੀਆਂ ਜਿਹੜੀਆਂ ਆਮ ਪਬਲਿਕ ਦੇ ਨਾਲ ਹੋਰ ਹੋ ਰਹੀਆਂ ਔਰ ਲੋਕਾਂ ਨੂੰ ਜਿਹੜਾ ਉਹ ਉਲਝਾ ਕੇ ਦਰਸਾਇਆ ਕੁਝ ਜਾਂਦਾ, ਦਿਖਾਇਆ ਕੁਝ ਜਾਂਦਾ, ਪਰ ਜੋ ਅਸਲ ਦੇ ਵਿੱਚ ਜਿਹੜੀ ਹਕੀਕਤ ਹੈ ਉਹ ਹੋਰ ਹੈ। ਸੋ ਅਸੀਂ ਜਦੋਂ ਹੁਣ ਪਾਣੀ ਸਿਰ ਤੋਂ ਲੰਘ ਗਿਆ ਔਰ ਸਾਡੇ ਜਿਹੜੇ ਵਰਕਰ ਹੈ ਉਹ ਆਪ ਆਪਣੇ ਵੱਲੋਂ ਪਰੇਸ਼ਾਨ ਹੈ, ਸੋ ਅਸੀਂ ਸਾਰਿਆਂ ਨੇ ਇੱਕ ਸਾਰੀ ਸੀਨੀਅਰ ਲੀਡਰਸ਼ਿਪ ਦੀ ਮੀਟਿੰਗ ਹੋਈ। ਇਸ ਮੀਟਿੰਗ ਦੇ ਵਿੱਚ ਇੱਕ ਫੈਸਲਾ ਲਿਆ ਗਿਆ ਕਿ ਪੱਚੀ ਤਰੀਕ ਨੂੰ ਸਵੇਰੇ ਗਿਆਰਾਂ ਵਜੇ ਅਸੀਂ ਪ੍ਰਸ਼ਾਸਨ ਦਾ ਘਿਰਾਓ ਡੀਐਸਪੀ ਦਫ਼ਤਰ ਦੇ ਬਾਹਰ ਕਰਾਂਗੇ ਔਰ ਇਹ ਘਿਰਾਓ ਸਾਡਾ ਚਾਰ ਵਜੇ ਤੱਕ ਜਾਰੀ ਰਹੇਗਾ, ਕਿਉਂਕਿ ਚਾਰ ਵਜੇ ਤੱਕ ਜੇ ਪ੍ਰਸ਼ਾਸਨ ਦੇ ਕੰਨ ਖੁੱਲ੍ਹਦੇ ਆ ਸਾਡੀ ਇਹਦੇ ਲਈ ਜਿਹੜੇ ਸਾਡੇ ਬਲਾਕ ਪ੍ਰਧਾਨ, ਸਾਡੇ ਜ਼ਿਲ੍ਹਾ ਪਰਿਸ਼ਦ ਦੇ ਮੈਂਬਰ ਸਾਹਿਬਾਨ ਔਰ ਹੋਰ ਮੋਹਤਬਾਰ ਸਾਡੇ ਨਗਰ ਕੌਂਸਲਰਾਂ ਦੇ ਪ੍ਰਧਾਨ ਸਾਹਿਬਾਨ, ਇਹਨਾਂ ਦੀ ਇੱਕ ਕਮੇਟੀ ਬਣਾਤੀ ਗਈ ਹੈ ਜਿਹੜੀ ਸਾਰੇ ਕੇਸਾਂ ਦਾ ਇੱਕ ਇਸ ਟੂ ਇੱਕ ਤੇ ਉਹਨਾਂ ਦੇ ਨਾਲ ਗੱਲ ਕਰੇਗੀ ਪ੍ਰਸ਼ਾਸਨ ਦੇ ਨਾਲ। ਜੇ ਕੋਈ ਪੁਖਤਾ ਹੱਲ ਨਾ ਲੱਭਿਆ ਤੇ ਅਸੀਂ ਚਾਰ ਵਜੇ ਤੋਂ ਬਾਅਦ, ਕਿਉਂਕਿ ਸਾਡੇ ਪੁਲਿਸ ਪ੍ਰਸ਼ਾਸਨ ਦੇ ਇੱਕ ਥਾਣੇਦਾਰ ਸਾਹਿਬ ਦਾ ਕਹਿਣਾ ਹੈ ਕਿ ਜਿਹੜੀ ਸਰਕਾਰ ਹੈ ਇਹ ਐਸਐਸਪੀ ਔਰ ਪ੍ਰਸ਼ਾਸਨ ਤੋਂ ਬਹੁਤ ਉੱਤੇ ਹੁੰਦੀ ਹੈ, ਜਿਹੜਾ ਸਰਾਸਰ ਸਾਡੇ ਬੀ ਆਰ ਅੰਬੇਦਕਰ ਸਾਹਿਬ ਦੇ ਬਣਾਏ ਹੋਏ ਸੰਵਿਧਾਨ ਕਾਨੂੰਨ ਤੋਂ ਬਾਹਰ ਦੀ ਗੱਲ ਹੈ। ਸੋ ਅਸੀਂ ਕਿਉਂਕਿ ਉਹ ਇਹੀ ਕਹਿੰਦੇ ਹੈ ਕਿ ਜਿਹੜਾ ਇਹ ਹੈਗਾ ਇਹ ਸਾਰਾ ਕੁਝ ਜਿਹੜਾ ਹੈ ਇਹ ਸਰਕਾਰ ਕਰਾਉਂਦੀ ਹੈ, ਸੋ ਸਾਡੇ ਲਈ ਤਾਂ ਇੱਥੇ ਸਰਕਾਰ ਦੀ ਜਿਹੜਾ ਹਿੱਸਾ ਹੈ ਐਮਐਲਏ ਸਾਹਿਬ ਨੇ। ਸੋ ਅਸੀਂ ਚਾਰ ਵਜੇ ਤੋਂ ਬਾਅਦ ਜਿਹੜਾ ਇਹ ਆਪਣਾ ਧਰਨਾ ਹੈ ਇਹ ਅਸੀਂ ਐਮਐਲਏ ਸਾਹਿਬ ਦੇ ਘਰ ਦੇ ਬਾਹਰ ਲਾਵਾਂਗੇ। ਅਸੀਂ ਦੁਪਹਿਰ ਦੇ ਖਾਣੇ ਦਾ ਅਰੇਂਜਮੈਂਟ, ਰਾਤ ਦੇ ਖਾਣੇ ਦਾ ਅਰੇਂਜਮੈਂਟ, ਅਗਲੀਆਂ ਕਈ ਰਾਤਾਂ ਦੇ ਖਾਣੇ ਦਾ ਅਰੇਂਜਮੈਂਟ ਕੀਤਾ ਹੈ। ਜਦ ਤੱਕ ਸਾਨੂੰ ਇਨਸਾਫ ਨਹੀਂ ਮਿਲੂਗਾ, ਅਸੀਂ ਉੱਥੇ ਬੈਠਾਂਗੇ। ਸਾਡੀ ਆਪਣੀ ਸਾਰੀ ਸੀਨੀਅਰ ਲੀਡਰਸ਼ਿਪ ਨਾਲ ਗੱਲਬਾਤ ਹੋਈ ਹੈ। ਅਸੀਂ ਉਹਨਾਂ ਨੂੰ ਸਾਰਾ ਅਗਾਹ ਕੀਤਾ ਕਿ ਅਸੀਂ ਆਹ ਕਦਮ ਚੱਕਣ ਜਾ ਰਹੇ ਹਾਂ। ਅਸੀਂ ਉਹਨਾਂ ਨੂੰ ਕਿਹਾ ਕਿ ਤੁਹਾਡੇ ਬਣਾਏ ਹੋਏ ਸਿਪਾਹੀ ਹੈ, ਅਸੀਂ ਇਸ ਸਮਕਸ਼ ਹੈ ਕਿ ਇਹ ਜਿਹੜੀ ਲੜਾਈ ਹੈ ਇਹ ਲੜ ਸਕੀਏ। ਜੇ ਕਿਸੇ ਵਜ੍ਹਾ ਦੇ ਨਾਲ ਸਾਨੂੰ ਇਨਸਾਫ ਨਾ ਮਿਲਿਆ ਤਾਂ ਸਾਡੀ ਸੀਨੀਅਰ ਲੀਡਰਸ਼ਿਪ ਨੇ ਵੀ ਇੱਥੇ ਆ ਕੇ ਸਾਡਾ ਧਰਨੇ ਦੇ ਵਿੱਚ ਸਾਥ ਦੇਣਾ ਹੈ। ਔਰ ਜਦ ਤੱਕ ਲੋਕਾਂ ਦਾ ਇਨਸਾਫ, ਅਸੀਂ ਇਕੱਲੀ ਕਾਂਗਰਸ ਪਾਰਟੀ ਦੀ ਗੱਲ ਨਹੀਂ ਕਰ ਰਹੇ, ਅਸੀਂ ਵਿਰੋਧੀ ਧਿਰ ਦੇ ਸਾਰੇ ਲੋਕਾਂ ਦੀ ਗੱਲ ਕਰ ਰਹੇ ਹਾਂ। ਔਰ ਜੇ ਕਿਸੇ ਨੂੰ ਵੀ ਲੱਗਦਾ ਹੈ ਕਿ ਉਹਦੇ ਨਾਲ ਬੇਇਨਸਾਫੀ ਆਈ ਹੋਈ ਹੈ, ਉਹ ਉਦਣ ਧਰਮੇ ਧਰਨੇ ਵਿੱਚ ਸ਼ਾਮਲ ਹੋਵੇ। ਜਿਹੜੀ ਸਾਡੀ ਕਮੇਟੀ ਹੈ ਉਹ ਉਹਦੇ ਉੱਤੇ ਪੂਰਾ ਜਿਹੜਾ ਉਹ ਦੇਖੇਗੀ ਕਿ ਕੀ ਉਹਦੀ ਗੱਲ ਜਾਇਜ਼ ਹੈ। ਜੇ ਉਹਦੀ ਗੱਲ ਜਾਇਜ਼ ਲੱਗੂਗੀ ਤੇ ਅਸੀਂ ਪ੍ਰਸ਼ਾਸਨ ਦੇ ਮੂਹਰੇ ਉਹ ਗੱਲ ਵੀ ਅੱਗੇ ਲੈ ਕੇ ਆਵਾਂਗੇ। ਸੋ ਸਾਡਾ ਸਾਡਾ ਕੰਮ ਸਾਡਾ ਕੰਮ ਕਿਸੇ ਤੇ ਪ੍ਰੈਸ਼ਰ ਬਣਾਉਣਾ ਨਹੀਂ, ਸਾਡਾ ਕੰਮ ਜਨਤਾ ਦੀ ਆਵਾਜ਼ ਨੂੰ ਜਿਹੜੀ ਦਬਾਈ ਜਾ ਰਹੀ ਹੈ ਉਹਨੂੰ ਪ੍ਰਸ਼ਾਸਨ ਤੱਕ ਲੈ ਕੇ ਜਾਣਾ ਹੈ। ਔਰ ਅਸੀਂ ਜਿਹੜੀ ਇਹ ਲੜਾਈ ਹੈ ਇਹ ਜਨਤਾ ਦੇ ਲਈ ਲੜਾਂਗੇ, ਕਿਉਂਕਿ ਜਿਹੜੀ ਆਮ ਆਦਮੀ ਪਾਰਟੀ ਦੇ ਵਰਕਰ ਸਾਹਿਬਾਨ, ਵਲੰਟੀਅਰ ਸਾਹਿਬਾਨ, ਉਹ ਤਾਂ ਆਪ ਅੱਖੋਂ ਪਰੋਖੇ ਹੋਏ ਹੋਏ ਹੈ। ਜਿਨ੍ਹਾਂ ਲੋਕਾਂ ਨੇ ਸਰਕਾਰ ਬਣਾਈ ਸੀ ਉਹਨਾਂ ਨਾਲ ਵੀ ਜੇ ਕਦੀ ਗੱਲ ਕਰ ਲਈਏ, ਕਿਉਂਕਿ ਚਲੋ ਸਮਾਜ ਦੇ ਵਿੱਚ ਯਾਰੀਆਂ ਦੋਸਤੀਆਂ ਸਾਂਝੀਆਂ ਹੁੰਦੀਆਂ, ਉਹ ਆਪ ਤੰਗ ਪਰੇਸ਼ਾਨ ਨੇ ਕਿ ਇਹ ਕਿੱਦਾਂ ਦਾ ਨਿਜ਼ਾਮ ਜਿਹੜਾ ਉਹ ਚੁਣ ਬੈਠੇ। ਸੋ ਅਸੀਂ ਤੁਹਾਡੇ ਮਾਧਿਅਮ ਰਾਹੀਂ ਅੱਜ ਪ੍ਰਸ਼ਾਸਨ ਨੂੰ ਔਰ ਸਰਕਾਰ ਨੂੰ ਇਹ ਗੱਲ ਪਹੁੰਚਾਉਣਾ ਚਾਹੁੰਦੇ ਹਾਂ ਕਿ ਅਸੀਂ ਪੱਚੀ ਤਰੀਕ ਨੂੰ ਦਿਨ ਵੀਰਵਾਰ ਸਵੇਰੇ ਗਿਆਰਾਂ ਵਜੇ ਤੋਂ ਬਾਅਦ ਧਰਨੇ ਦੇ ਉੱਤੇ ਬੈਠਾਂਗੇ। ਔਰ ਜਦ ਤੱਕ ਸਾਡੇ ਇਹਨਾਂ ਸਾਰੇ ਲੋਕਾਂ ਨੂੰ ਇਨਸਾਫ ਨਹੀਂ ਮਿਲਦਾ, ਜੇ ਸਾਡੀ ਕਮੇਟੀ ਜਿਹੜੀ ਬਣੀ ਹੈ ਜਦ ਤੱਕ ਉਹ ਇਹ ਤੋਂ ਸੰਤੁਸ਼ਟ ਨਹੀਂ ਹੁੰਦੀ ਔਰ ਅੱਗੇ ਤੋਂ ਸਾਨੂੰ ਵਿਸ਼ਵਾਸ ਨਹੀਂ ਮਿਲਦਾ, ਅਸੀਂ ਨਹੀਂ ਕਹਿੰਦੇ ਕਿ ਕਿਸੇ ਜਿਹਨੇ ਜੁਰਮ ਕੀਤਾ ਉਹਨੂੰ ਛੱਡੋ, ਭਾਵੇਂ ਉਹ ਕਿਸੇ ਵੀ ਪਾਰਟੀ ਦਾ ਹੈ, ਕਿਉਂਕਿ ਜਿਹੜਾ ਕ੍ਰਿਮੀਨਲ ਬੈਂਟ ਆਫ ਮਾਈਂਡ ਹੈ, ਜਿਹੜਾ ਗਲਤ ਬੰਦਾ ਹੈ, ਉਹ ਗਲਤ ਅਨਸਰ ਕਿਸੇ ਵੀ ਪਾਰਟੀ 'ਚ ਹੋ ਸਕਦਾ ਹੈ। ਅਸੀਂ ਉਹਦਾ ਸਾਥ ਬਿਲਕੁਲ ਨਹੀਂ ਦਿੰਦੇ। ਅਸੀਂ ਪੁੱਛ ਪੜਤਾਲ ਕਰਨ ਤੋਂ ਬਾਅਦ ਜਦੋਂ ਇਹ ਦਸ ਤੋਂ ਪੰਦਰਾਂ ਮਾਮਲੇ, ਕੋਈ ਦਸ ਤੋਂ ਪੰਦਰਾਂ ਮਾਮਲੇ ਸਾਡੀ ਨਜ਼ਰ 'ਚ ਆਏ ਹੈ ਜਿਹੜੇ ਸਾਨੂੰ ਪਤਾ ਹੈ, ਹੋ ਸਕਦਾ ਕਈ ਲੋਕ ਸ਼ਹਿਰ ਦੇ ਵਿੱਚ ਜਿੱਦਾਂ ਰੋਜ਼ ਵੀਹ ਤੋਂ ਪੱਚੀ ਚੋਰੀਆਂ ਹੁੰਦੀਆਂ, ਕਿਸੇ ਦਾ ਸਕੂਟਰ ਮੋਟਰਸਾਈਕਲ ਲੈ ਜਾਂਦੇ ਆ, ਕੋਈ ਐਫ ਆਈ ਆਰ ਨਹੀਂ ਹੁੰਦੀ। ਆ ਸਾਡੇ ਕੋਲ ਅਸੀਂ ਹਜੇ ਆ ਪ੍ਰੈਸ ਕਾਨਫਰੰਸ ਰੱਖੀ ਸੀ, ਸਾਡੇ ਇੱਥੇ ਆਲੋਵਾਲ ਤੋਂ ਸਾਥੀ ਆ ਖੜੇ ਆ ਪਿੱਛੇ, ਆਲੋਵਾਲ ਤੋਂ ਸਾਥੀ ਆਏ ਆ। ਇਹ ਵਿਚਾਰੇ ਆਪਣਾ ਕੰਮਕਾਰ ਕਰਦੇ ਆ, ਜਿਹੜਾ ਇੱਕ ਵਿਚਾਰਾ ਮੋਟਰਸਾਈਕਲ ਚਲਾਉਂਦਾ ਹੈ, ਮੋਟਰਸਾਈਕਲ ਰਿਪੇਅਰ ਕਰਾਉਂਦਾ ਤੇ ਇਹਦੀ ਸੌਰੀ ਮੋਟਰਾਂ ਦਾ ਕੰਮ ਕਰਦਾ ਹੈ। ਮੋਬਾਈਲ ਦਿਖਾਓ ਕਿੱਥੇ ਹੈ ਇਹਦਾ। ਜਿਹੜਾ ਮੁੰਡਾ ਹੈ ਜੋ ਇਹਨੇ ਦੱਸਿਆ ਮੈਨੂੰ ਇੱਥੇ ਹੀ ਤੁਹਾਡੇ ਆਉਣ ਤੋਂ ਪਹਿਲਾਂ, ਕਿਉਂਕਿ ਇਹ ਸਾਥੀ ਨੂੰ ਪਤਾ ਲੱਗਾ ਕਿ ਅਸੀਂ ਇਹ ਕਦਮ ਲੈ ਕੇ ਜਾ ਰਹੇ ਹਾਂ। ਮੈਨੂੰ ਇਹ ਵੀ ਨਹੀਂ ਪਤਾ ਇਹ ਕਿਹੜੀ ਪਾਰਟੀ ਤੋਂ ਸਾਥੀ ਹੈਗੇ ਨੇ ਔਰ ਨਾ ਹੀ ਮੈਂ ਇਹਨਾਂ ਨੂੰ ਪਹਿਲਾਂ ਤੋਂ ਜਾਣਦਾ। ਆਹ ਦੇਖੋ ਮੁੰਡੇ ਨੂੰ ਕਿੰਨੀ ਬੁਰੀ ਤਰ੍ਹਾਂ ਵੱਢਿਆ ਗਿਆ।
ਔਰ ਅਠਾਰਾਂ ਤਰੀਕ ਦਾ ਵੱਢਿਆ ਹੈ, ਕਹਿੰਦਾ ਮੈਂ ਛੇ ਦਿਨਾਂ ਤੋਂ ਥਾਣੇ ਕਚਹਿਰੀ ਦੇ ਚੱਕਰ ਲਾ ਰਿਹਾ। ਇਹਨੂੰ ਇੱਥੋਂ ਕਿਤੇ ਲੰਘਦਿਆਂ ਕਿਸੇ ਨੇ ਦੱਸਿਆ ਬਈ ਅੱਜ ਕਾਂਗਰਸ ਪਾਰਟੀ ਵੱਲੋਂ ਅਸੀਂ ਸਾਰੇ ਇੱਥੇ ਇਕੱਠੇ ਹੋਏ ਆ, ਇਹਨੇ ਇਹ ਗੱਲ ਕੀਤੀ। ਸੋ ਇਦਾਂ ਦੇ ਕਿੰਨੇ ਹੋਰ ਮੁੱਦੇ ਹੋਣਗੇ ਜਿਹੜੇ, ਕਿਉਂਕਿ ਅਸੀਂ ਵਿਰੋਧੀ ਧਿਰ 'ਚ ਹੈ ਔਰ ਜਿਹੜੀ ਇਹ ਸੱਤਾ ਧਿਰ ਹੈ, ਇਹਨੇ ਇਦਾਂ ਇਦਾਂ ਦੀਆਂ ਜਿਹੜੀਆਂ ਲੋਕਾਂ ਦੇ ਵਿੱਚ ਫਹਿਮੀਆਂ, ਗਲਤ ਫਹਿਮੀਆਂ ਫੈਲਾਈਆਂ ਹੋਈਆਂ ਵੀ ਸ਼ਾਇਦ ਇਹਨਾਂ ਦਾ ਹੀ ਰਾਜ ਰਹਿਣਾ। ਇਹ ਤੋਂ ਪਹਿਲਾਂ ਕਿਉਂਕਿ ਇਹ ਜਿਹੜੀ ਸਾਡੇ ਵਿਧਾਇਕਾ ਮੈਡਮ ਨੇ, ਇਹ ਸ਼੍ਰੋਮਣੀ ਅਕਾਲੀ ਦਲ 'ਚ ਰਹੇ ਹੈ, ਜਿੱਥੇ ਅੱਜ ਇਹ ਆਪਣੇ ਹੀ ਆਕਾ ਸੁਖਬੀਰ ਬਾਦਲ ਨੂੰ ਕਹਿੰਦੇ ਵੀ ਪਹੁੰਚੇ ਨਹੀਂ ਗਿੱਲੇ ਹੋਏ, ਉਹਦੇ ਲਈ ਇਹ ਪੱਚੀ ਪੱਚੀ ਸਾਲ ਦੇ ਨਾਅਰੇ ਲਾਉਂਦੇ ਰਹੇ ਹੈ। ਇਹਨਾਂ ਨੂੰ ਉਦਣ ਲੱਗਦਾ ਸੀਗਾ ਕਿ ਸੁਖਬੀਰ ਬਾਦਲ ਦਾ ਰਾਜ ਪੱਚੀ ਸਾਲ ਨਹੀਂ ਜਾਣਾ, ਦਸ ਸਾਲ ਉਹ ਹੰਢਾ ਕੇ ਤੇ ਨਾਲ ਹੀ ਛਾਲ ਮਾਰੀ ਤੇ ਅੱਜ ਦੂਜਾ ਰਾਜ ਹੰਢਾ ਰਹੇ ਨੇ। ਉਹ ਕਹਿੰਦੇ ਮੌਲਵੀ ਉਦਾਂ ਹੀ ਪੜ੍ਹਾਉਂਦਾ ਜਿੱਦਾਂ ਪੜ੍ਹਿਆ ਸੀਗਾ। ਸੋ ਇਹਨਾਂ ਨੇ ਜੋ ਅਕਾਲੀ ਦਲ ਤੋਂ ਸਿੱਖਿਆ ਉਦਾਂ ਹੀ ਤਸ਼ੱਦਦ ਕਰਦੇ ਆ, ਪਰਨੇ ਔਰ ਪਰਚੇ ਦੀ ਰਾਜਨੀਤੀ ਕਰਦੇ ਆ। ਅਸੀਂ ਇਹਦੇ ਖਿਲਾਫ ਹੈ। ਜੇ ਕਾਂਗਰਸ ਪਾਰਟੀ ਨੇ ਸੁਖਬੀਰ ਸਿੰਘ ਬਾਦਲ ਦਾ ਰਾਜ ਨਹੀਂ ਰਹਿਣ ਦਿੱਤਾ ਤੇ ਇੱਥੇ ਝਾੜੂ ਵਾਲਾ ਵੀ ਕੋਈ ਨਹੀਂ ਰਹਿਣਾ। ਇਹ ਤੀਲਾ ਤੀਲਾ ਕਰਕੇ ਦੋ ਹਜ਼ਾਰ ਬਾਈ ਦੇ ਵਿੱਚ ਕਾਂਗਰਸ ਪਾਰਟੀ ਨੇ ਇਸ ਪੰਜਾਬ ਚੋਂ ਚਲਦੇ ਕਰਨਾ ਹੈ ਔਰ ਦੋ ਹਜ਼ਾਰ ਸਤਾਈ ਦੇ ਵਿੱਚ ਇਹਨਾਂ ਨੂੰ ਇੱਥੋਂ ਚਲਦੇ ਕਰਨਾ ਹੈ। ਔਰ ਇਹ ਕਿਤੇ ਮਤ ਭੁਲੇਖੇ 'ਚ ਨਾ ਰਹਿਣ ਕਿ ਲੋਕਾਂ ਨੂੰ ਇਹ ਹਰ ਵਾਰੀ ਮਸ਼ਹੂਰੀਆਂ ਦੇ ਨਾਲ ਗੁੰਮਰਾਹ ਕਰ ਲੈਣਗੇ।
ਇਹ ਸਰ ਤਹਿਸੀਲ ਲੈਵਲ ਤੇ ਹੈ ਜਾਂ ਪੰਜਾਬ ਲੈਵਲ ਤੇ ਹੈ ਜੀ?
ਇਹ ਸਾਡਾ ਹਲਕੇ ਲੈਵਲ ਦਾ ਧਰਨਾ ਹੈ ਜੀ। ਅਸੀਂ ਸਾਰੇ ਨਕੋਦਰ ਹਲਕੇ ਦੇ ਸਾਡੇ ਚੇਅਰਮੈਨ ਰਾਜੋਵਾਲ ਸਾਹਿਬ, ਦੀਪਾ ਜੀ, ਸਾਡੇ ਐਸਸੀ ਸੈੱਲ ਦੇ ਜ਼ਿਲ੍ਹੇ ਦੇ ਪ੍ਰਧਾਨ ਪੰਮਾ ਜੀ, ਸਾਡੇ ਰਾਮੇਵਾਲ ਸਾਹਿਬ, ਸਾਡੇ ਨਗਰ ਕੌਂਸਲ ਦੇ ਪ੍ਰਧਾਨ, ਬਲਾਕ ਦੇ ਪ੍ਰਧਾਨ ਨੂਰਮਹਿਲ ਤੋਂ
ਤੁਹਾਡੇ ਸ਼ਹਿਰੀ ਪ੍ਰਧਾਨ ਕਿੱਥੇ ਜੀ?
ਬਾਹਰ ਹੈ,
ਉਹ ਅੰਦਰ ਨਾਲ ਕਿਉਂ ਨਹੀਂ ਆ ਰਹੇ ਜੀ?
ਬੁਲਾ ਲੈਂਦੇ ਸਰ, ਤੁਸੀਂ ਥੋੜ੍ਹੀ ਜਿਹੀ ਲੇਟ ਹੋ ਗਏ ਸੀ ਕਿਉਂਕਿ ਬੁਲਾਈ ਯਾਰ ਵਿੱਕੀ ਹਨਾ, ਇੱਥੇ ਪਹੁੰਚੇ ਆ ਔਰ ਸਾਰਿਆਂ ਨੂੰ ਅਸੀਂ ਕੌਨਫੀਡੈਂਸ 'ਚ ਲਿਆ, ਹਰ ਕਿਸੇ ਤੋਂ ਪੁੱਛਿਆ ਕਿ ਕੀ ਉਹ ਸਾਡੇ ਇਸ ਦੇ ਨਾਲ ਸਹਿਮਤ ਨੇ ਔਰ ਸਾਰੇ ਲੋਕ ਤੰਗ ਪਰੇਸ਼ਾਨ ਹੈ। ਔਰ ਤੁਸੀਂ ਧਰਨੇ ਵਾਲੇ ਵੱਲ ਦਿਨ ਦਿਨ ਦੇਖੋਗੇ ਕਿ ਅਸੀਂ ਬਹੁਤ ਵੱਡੇ ਇਕੱਠ ਦੇ ਨਾਲ, ਤੁਸੀਂ ਸਮਝੋ ਕਿ ਅਸੀਂ ਆ ਥੋੜ੍ਹੀ ਜਿਹੀ ਛੋਟੀ ਜਿਹੀ ਮੀਟਿੰਗ ਰੱਖੀ ਸੀ ਤਾਂ ਵੀ ਸੈਂਕੜਿਆਂ ਸਾਡੇ ਜਿਹੜੇ ਲੀਡਰ ਸਾਹਿਬਾਨ ਹੈ ਉਹ ਇੱਥੇ ਆਏ ਹੈ। ਸੋ ਅਸੀਂ ਇਹ ਜਿਹੜਾ ਧਰਨਾ ਹੈ ਸਾਡਾ ਹਲਕਾ ਲੈਵਲ ਦਾ ਧਰਨਾ ਹੈ, ਸਾਡਾ ਹਲਕੇ ਦੇ ਜਿੰਨੇ ਮੁੱਦੇ ਮੁੱਦੇ ਹੈ ਉਹਨਾਂ ਦੇ ਬਾਰੇ ਧਰਨਾ ਹੈ ਔਰ ਅਸੀਂ ਆਪਣੀ ਸੀਨੀਅਰ ਲੀਡਰਸ਼ਿਪ ਨੂੰ ਅਗਾਹ ਕੀਤਾ ਹੋਇਆ ਹੈ। ਜੇ ਸਾਡਾ ਨਾਲ ਕੋਈ ਹੋਰ ਨਹੀਂ ਸਾਡੀ ਕੋਈ ਸੁਣਵਾਈ ਹੁੰਦੀ, ਫਿਰ ਸੀਨੀਅਰ ਲੀਡਰਸ਼ਿਪ ਕੀ ਫੈਸਲਾ ਲਊਗੀ।
ਇਹ ਸਰ ਤਿੰਨ ਸੌ ਸੱਤ ਦਾ।
ਤੁਸੀਂ ਗਲਤ ਕੀਤਾ ਤੇ ਦਰੁਸਤ ਵੀ ਤੁਸੀਂ ਕਰਨਾ ਹੈ। ਅਸੀਂ ਉਹ ਇੱਕ is to ਇੱਕ ਕੇਸ, ਜਿੰਨੇ ਵੀ ਦਸ ਪੰਦਰਾਂ ਕੇਸ ਹੈ, ਅਸੀਂ ਪ੍ਰਸ਼ਾਸਨ ਨਾਲ ਡਿਸਕਸ ਕਰਾਂਗੇ ਧਰਨੇ ਵਾਲੇ ਦਿਨ। ਜੇ ਉਹਦਾ ਸਹੀ ਹੱਲ ਸਾਨੂੰ ਮਿਲਿਆ, ਅਸੀਂ ਕੋਈ ਗੈਰ ਕਾਨੂੰਨੀ ਹੱਲ ਨਹੀਂ ਚਾਹੁੰਦੇ, ਅਸੀਂ ਸੰਵਿਧਾਨ ਦੇ ਦਾਇਰੇ ਵਿੱਚ ਰਹਿ ਕੇ ਕਾਨੂੰਨੀ ਹੱਲ ਉਹਦਾ ਚਾਹੁੰਦੇ ਹਾਂ।
ਜੀ। ਧਰਨੇ ਦਾ ਸਥਾਨ ਹੈ।